ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵਾਰ ਫੇਰ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਜੋ ਉਤਾਰਾ ਕਰਨ ਦਾ ਇੱਕ ਜੋ ਸੁਭਾਗਾ ਮੌਕਾ ਪ੍ਰਾਪਤ ਹੋਇਆ ਤੇ ਅੱਜ ਇੱਥੇ ਸੈਂਟਰਲ ਜੇਲ੍ਹ ਦਿਬਰੂਗੜ੍ਹ ਵਿਖੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਆਗੂਆਂ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੀ ਜੋ ਸਾਹਸ ਭਰੀ ਗਾਥਾ ਹੈ ਕਿ ਕਿਵੇਂ ਉਹ ਇੱਥੇ ਜੋ ਔਖੇ ਹਾਲਾਤਾਂ ਦੇ ਨਾਲ ਜੋ ਜੂਝ ਰਹੇ ਨੇ, ਇਸ ਸਾਰੇ ਵਰਤਾਰੇ ਨੂੰ ਦੇਖ ਕੇ ਇੱਕ ਬੜੀ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇੱਥੋਂ ਵਾਪਸ ਪੰਜਾਬ ਪਰਤ ਕੇ ਜੋ ਕਾਨੂੰਨੀ ਪੈਰਵਾਈ ਹੋਰ ਵੀ ਉਤਸ਼ਾਹ ਨਾਲ ਜੋ ਕਰਨ ਦਾ ਜੋ ਹੌਸਲਾ ਆਉਂਦਾ ਹੈ, ਜੋ ਸਾਹਸ ਆਉਂਦਾ ਹੈ। ਤੇ ਜੋ 18 ਦਸੰਬਰ 2023 ਦਾ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ, ਉਸ ਦੇ ਅਨੁਸਾਰ ਜੋ NSA ਵਾਲੇ ਕੇਸ ਨੇ, ਉਹਨਾਂ ਦੀਆਂ ਜੋ ਪਲੀਡਿੰਗਸ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਜੋ 18 ਜਨਵਰੀ 2023 ਹੈ, ਉਦੋਂ ਜੋ ਫਾਈਨਲ ਬਹਿਸ ਹੋਣੀ ਹੈ NSA ਵਾਲੇ ਕੇਸਾਂ ਵਿੱਚ ਤੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਜੋ ਨੌਜਵਾਨ ਬੰਦ ਨੇ, ਉਹਨਾਂ ਦੇ ਕੇਸਾਂ ਦੀ ਵੀ ਜੋ ਪੈਰਵੀ ਹੈ, ਉਹ ਮਾਨਯੋਗ ਸੁਪਰੀਮ ਕੋਰਟ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹੋ ਸਾਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਵਾਰ ਫੇਰ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਜੋ ਉਤਾਰਾ ਕਰਨ ਦਾ ਇੱਕ ਜੋ ਸੁਭਾਗਾ ਮੌਕਾ ਪ੍ਰਾਪਤ ਹੋਇਆ ਤੇ ਅੱਜ ਇੱਥੇ ਸੈਂਟਰਲ ਜੇਲ੍ਹ ਦਿਬਰੂਗੜ੍ਹ ਵਿਖੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਆਗੂਆਂ ਨਾਲ ਮੁਲਾਕਾਤ ਕਰਕੇ ਤੇ ਉਹਨਾਂ ਦੀ ਜੋ ਸਾਹਸ ਭਰੀ ਗਾਥਾ ਹੈ ਕਿ ਕਿਵੇਂ ਉਹ ਇੱਥੇ ਜੋ ਔਖੇ ਹਾਲਾਤਾਂ ਦੇ ਨਾਲ ਜੋ ਜੂਝ ਰਹੇ ਨੇ, ਇਸ ਸਾਰੇ ਵਰਤਾਰੇ ਨੂੰ ਦੇਖ ਕੇ ਇੱਕ ਬੜੀ ਜ਼ਿਆਦਾ ਹੌਸਲਾ ਅਫਜ਼ਾਈ ਹੁੰਦੀ ਹੈ ਤੇ ਇੱਥੋਂ ਵਾਪਸ ਪੰਜਾਬ ਪਰਤ ਕੇ ਜੋ ਕਾਨੂੰਨੀ ਪੈਰਵਾਈ ਹੋਰ ਵੀ ਉਤਸ਼ਾਹ ਨਾਲ ਜੋ ਕਰਨ ਦਾ ਜੋ ਹੌਸਲਾ ਆਉਂਦਾ ਹੈ, ਜੋ ਸਾਹਸ ਆਉਂਦਾ ਹੈ। ਤੇ ਜੋ 18 ਦਸੰਬਰ 2023 ਦਾ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ, ਉਸ ਦੇ ਅਨੁਸਾਰ ਜੋ NSA ਵਾਲੇ ਕੇਸ ਨੇ, ਉਹਨਾਂ ਦੀਆਂ ਜੋ ਪਲੀਡਿੰਗਸ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਜੋ 18 ਜਨਵਰੀ 2023 ਹੈ, ਉਦੋਂ ਜੋ ਫਾਈਨਲ ਬਹਿਸ ਹੋਣੀ ਹੈ NSA ਵਾਲੇ ਕੇਸਾਂ ਵਿੱਚ ਤੇ ਜੋ ਅੰਮ੍ਰਿਤਸਰ ਜੇਲ੍ਹ ਵਿੱਚ ਜੋ ਨੌਜਵਾਨ ਬੰਦ ਨੇ, ਉਹਨਾਂ ਦੇ ਕੇਸਾਂ ਦੀ ਵੀ ਜੋ ਪੈਰਵੀ ਹੈ, ਉਹ ਮਾਨਯੋਗ ਸੁਪਰੀਮ ਕੋਰਟ ਵਿਖੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹੋ ਸਾਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।